ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਗੁਰਫਤਿਹ ਤੋਂ ਵਾਂਝਿਆ ਨਾ ਰਵੇ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਨਸਾਨ ਦੀ ਜ਼ਿੰਦਗੀ ਵਿੱਚ ਦੋ ਕਿਸਮ ਦੀਆਂ ਯਾਦਾਂ ਆਉਂਦੀਆਂ ਨੇ। ਇੱਕ ਤਾਂ ਉਹ ਯਾਦਾਂ ਨੇ ਜੋ ਇਨਸਾਨ ਦੇ ਜੀਵਨ ਨੂੰ ਉੱਚਾ ਸੁੱਚਾ, ਪਵਿੱਤਰ ਤੇ ਸ਼੍ਰੇਸ਼ਟ ਕਰਨ ਵਿੱਚ ਸਹਾਈ ਹੁੰਦੀਆਂ ਨੇ। ਦੂਸਰੀਆਂ ਉਹ ਯਾਦਾਂ ਨੇ ਜੋ ਜੀਵਨ ਨੂੰ ਨੀਵੇਂ ਪਾਸੇ ਨਿਘਾਰ ਵੱਲ ਪ੍ਰੇਰਿਤ ਕਰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਅਪਵਿੱਤਰ ਯਾਦਾਂ ਕਹਿੰਦੇ ਹਾਂ। ਜ਼ਰੂਰੀ ਹੈ ਪਵਿੱਤਰ ਯਾਦਾਂ ਨੂੰ ਬਾਰ-ਬਾਰ ਦੁਹਰਾਉਂਦੇ ਰਹਿਣਾ ਚਾਹੀਦਾ ਏ, ਬਾਰ-ਬਾਰ ਉਹਨੂੰ ਆਪਣੇ ਹਿਰਦੇ 'ਚ ਵਸਾਉਣਾ ਚਾਹੀਦਾ ਏ। ਅਪਵਿੱਤਰ ਯਾਦਾਂ ਨੂੰ ਆਪਣੀ ਯਾਦ ਵਿੱਚੋਂ, ਸਿਮਰਤੀ ਵਿੱਚੋਂ ਕੱਢਣ ਦਾ ਯਤਨ ਕਰਨਾ ਚਾਹੀਦਾ ਹੈ। ਪਵਿੱਤਰ ਯਾਦਾਂ ਖਿਆਲਾਂ ਨੂੰ ਸਾਫ਼, ਸ਼ੁੱਧ ਅਤੇ ਨਿਰਮਲ ਕਰਦੀਆਂ ਨੇ। ਹੁਣ ਨਿਰਮਲ ਮਨ ਜਿਹੜਾ ਹੈ ਸਾਧ ਸੰਗਤ ਜੀ, ਉਹਦੀ ਬੜੀ ਮਹਿਮਾ ਹੈ, ਬੜੀ ਵਡਿਆਈ ਹੈ। ਪਿਆਰੇ ਸਤਿਗੁਰ ਗੁਰਬਾਣੀ ਦੇ ਅੰਦਰ ਫਰਮਾਨ ਕਰ ਰਹੇ ਨੇ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਪਾਤਸ਼ਾਹ ਏਡੀ ਵੱਡੀ ਵਡਿਆਈ ਦੱਸਦੇ ਨੇ। ਪਾਤਸ਼ਾਹ ਕਹਿੰਦੇ ਨੇ ਅਜਿਹਾ ਮਨ ਨਿਰਮਲ ਹੋ ਜੇ ਗੰਗਾ ਦੇ ਨੀਰ ਵਰਗਾ, ਫਿਰ ਮੈਨੂੰ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਹਿਣ ਦੀ ਲੋੜ ਨਹੀਂ, ਉਹ ਰੱਬ ਮੇਰਾ ਨਾਮ ਜਪਦਾ ਫਿਰਦਾ, ਕਬੀਰ ਕਬੀਰ ਕਹਿੰਦਾ ਫਿਰਦਾ ਹੈ। ਕੈਸਾ ਇਨਸਾਨ ਹੈ ਇਹ, ਕਿੱਦਾਂ ਦਾ ਇਨਸਾਨ ਹੈ? ਜੈਸੇ ਉਸਦੇ ਖਿਆਲ ਨੇ ਉੱਦਾਂ ਦਾ ਇਨਸਾਨ ਹੋ ਜਾਂਦਾ ਹੈ। ਖਿਆਲ ਜਿਹੜੇ ਨੇ ਸਾਧ ਸੰਗਤ ਜੀ, ਸਿਮਰਨ ਨਾਲ ਤੇ ਯਾਦ ਨਾਲ ਹੀ ਬਣਦੇ ਨੇ। ਇਨਸਾਨ ਦਾ ਚੰਗਾ ਜਾਂ ਬੁਰਾ ਹੋਣਾ ਉਹਦੇ ਖਿਆਲਾਂ 'ਤੇ ਹੀ ਡਿਪੈਂਡ ਕਰਦਾ ਹੈ, ਸੁਸਾਇਟੀ 'ਤੇ ਨਿਰਭਰ ਕਰਦਾ ਹੈ। ਤਦੇ ਹੀ ਕਿਹਾ ਹੈ ਨਾ ਕਿ ਜੋ ਸੰਗਤ ਹੈ ਉਹ ਮਨੁੱਖ ਨੂੰ ਬਣਾਉਂਦੀ ਹੈ। ਮਨੁੱਖ ਦੀ ਪਹਿਚਾਣ ਸੰਗਤ ਤੋਂ ਹੀ ਹੁੰਦੀ ਹੈ। ਭੈੜੀ ਸੰਗਤ ਨਾਲੋਂ ਤੇ ਸਾਧ ਸੰਗਤ ਜੀ ਇਕੱਲੇ ਵਿਚਰਨਾ ਚੰਗਾ ਹੈ। ਇਸੇ ਲਈ ਪਾਤਸ਼ਾਹ ਫਰਮਾਨ ਕਰਦੇ ਨੇ, ਉਪਦੇਸ਼ ਕਰਦੇ ਨੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ ਆਖਾਂ ਜੀਵਾਂ ਵਿਸਰੇ ਮਰ ਜਾਉ। ਸੋ ਵਾਹਿਗੁਰੂ ਦੀ ਜੋ ਯਾਦ ਹੈ ਉਹੀ ਜੀਵਨ ਹੈ ਗੁਰਸਿੱਖ ਦਾ। ਵਾਹਿਗੁਰੂ ਨੂੰ ਭੁੱਲ ਜਾਣਾ ਮੌਤ ਹੈ। ਜੋ ਯਾਦਾਂ ਵਾਹਿਗੁਰੂ ਨਾਲ ਜੁੜਨ ਜਾਂ ਸਾਨੂੰ ਵਾਹਿਗੁਰੂ ਨਾਲ ਜੋੜਨ, ਉਹਨਾਂ ਦੀ ਕੀਮਤ ਨਹੀਂ ਕੋਈ ਸਾਧ ਸੰਗਤ ਜੀ, ਉਹ ਮੁੱਲ ਨੇ।
ਉਹਨਾਂ ਦੀ ਕੋਈ ਕੀਮਤ ਦੇ ਵੀ ਨਹੀਂ ਸਕਦਾ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ, ਸੀਸ ਵਡੇ ਕਰ ਬੈਸਣ ਦੀਜੈ, ਵਿਨ ਸਿਰ ਸੇਵ ਕਰੀਜੈ। ਸੋ ਐਸੀਆਂ ਸਾਧ ਸੰਗਤ ਜੀ ਉਸ ਪਿਆਰੇ ਦੀਆਂ, ਵਾਹਿਗੁਰੂ ਦੀਆਂ ਯਾਦਾਂ ਅੰਮ੍ਰਿਤ ਰੂਪ ਹੋਇਆ ਕਰਦੀਆਂ ਨੇ, ਅੰਮ੍ਰਿਤ ਕਲਾ ਦਿੰਦੀਆਂ ਨੇ, ਜੀਵਨ ਨੂੰ ਨਵਾਂ ਨਰੋਆ ਤਾਜ਼ਾ ਕਰ ਦਿੰਦੀਆਂ ਨੇ, ਖੇੜਾ ਦਿੰਦੀਆਂ ਨੇ, ਸਦਾ ਰਹਿਣ ਵਾਲਾ ਸਦਾ ਚਿੱਤ ਆਨੰਦ ਹੈ ਜਿਹੜਾ ਉਹ ਪ੍ਰਦਾਨ ਕਰਦੀਆਂ ਨੇ ਉਹ ਪਵਿੱਤਰ ਯਾਦਾਂ। ਉਹ ਯਾਦ ਜਿਹੜੀ ਵਾਹਿਗੁਰੂ ਦੇ ਕੋਲ ਲੈ ਕੇ ਜਾਵੇ, ਉਹ ਯਾਦ ਨਹੀਂ ਜਿਹੜਾ ਵਾਹਿਗੁਰੂ ਤੋਂ ਦੂਰ ਖੜ੍ਹੇ। ਇੱਥੇ ਉਹ ਯਾਦਾਂ ਦੀ ਗੱਲ ਹੋ ਰਹੀ ਹੈ ਜਿਹੜੀਆਂ ਸਾਨੂੰ ਗੁਰੂ ਦੇ ਨਜ਼ਦੀਕ ਖੜ੍ਹੇ। ਸੋ ਜਿਹੜੀਆਂ ਮਾੜੀਆਂ ਯਾਦਾਂ ਨੇ, ਅਪਵਿੱਤਰ ਯਾਦਾਂ ਨੇ, ਉਹ ਫਿਰ ਜੀਵਨ ਨੂੰ ਵੀ ਨੀਵਾਂ ਬਣਾਉਂਦੀਆਂ ਨੇ, ਨਿਕੰਮਾ ਕਰ ਦਿੰਦੀਆਂ ਨੇ। ਫਿਰ ਇਸ ਧਰਤੀ 'ਤੇ ਰਹਿੰਦਿਆਂ ਹੋਇਆਂ ਵੀ ਨਰਕ ਦੇ ਦਰਸ਼ਨ ਕਰਾ ਦਿੰਦੀਆਂ ਨੇ ਉਹ ਅਪਵਿੱਤਰ ਯਾਦਾਂ। ਸੋ ਗੁਰੂ ਘਰ ਵਿੱਚ ਐਸੀਆਂ ਬਹੁਤ ਸਾਰੀਆਂ ਮਿਸਾਲਾਂ ਹਨ, ਜਿਵੇਂ ਤੀਸਰੇ ਗੁਰੂ ਨਾਨਕ ਗੁਰੂ ਅਮਰਦਾਸ ਪਾਤਸ਼ਾਹ ਜੀ, ਉਹਨਾਂ ਦੇ ਸਮੇਂ ਪ੍ਰੇਮੇ ਕੋਹੜੀ ਦੀ ਮਿਸਾਲ ਲੈ ਲਵੋ। ਸਭ ਨੇ ਸਾਖੀ ਜ਼ਰੂਰ ਸਰਵਣ ਕਰੀ ਹੋਏਗੀ, ਕਿਵੇਂ ਬੁਰੀ ਸੰਗਤ, ਬੁਰੀਆਂ ਗੱਲਾਂ, ਬੁਰੀਆਂ ਆਦਤਾਂ ਦਾ ਕਾਰਨ ਬਣੀ। ਬੁਰੀਆਂ ਆਦਤਾਂ ਦਾ ਨਤੀਜਾ ਹੀ ਉਹਨੂੰ ਕੋਹੜ ਹੋਇਆ, ਜਿਉਂਦਿਆਂ ਨਰਕ ਭੁਗਤਣਾ ਪਿਆ। ਘਰ ਦੇ ਸੰਬੰਧੀ, ਨਜ਼ਦੀਕੀ ਰਿਸ਼ਤੇਦਾਰ ਸਾਰੇ ਸਾਥ ਛੱਡ ਜਾਂਦੇ ਨੇ। ਅਖੀਰ ਜਦੋਂ ਸਾਰੇ ਆਸਰੇ ਟੁੱਟ ਗਏ, ਵਾਹਿਗੁਰੂ ਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕੀਤੀਆਂ, ਹੇ ਵਾਹਿਗੁਰੂ ਮੇਰੇ 'ਤੇ ਰਹਿਮ ਕਰ, ਤਰਸ ਕਰ, ਮੈਂ ਤੇਰਾ ਸਵਾਸ ਸਵਾਸ ਨਾਮ ਜਪਾਂਗਾ, ਮੈਨੂੰ ਤੰਦਰੁਸਤ ਕਰ ਦੇ। ਅਰਦਾਸ ਫਰਿਆਦ ਸੁਣੀ ਵੀ ਗਈ। ਵਾਹਿਗੁਰੂ ਨੇ ਸਬੱਬ ਬਣਾਇਆ, ਪ੍ਰੇਮੇ ਕੋਹੜੀ ਨੂੰ ਗੁਰੂ ਕੇ ਸਿੱਖਾਂ ਨੇ ਆ ਤੀਸਰੇ ਗੁਰੂ ਨਾਨਕ ਗੁਰੂ ਅਮਰਦਾਸ ਮਹਾਰਾਜ ਜੀ ਦੀ ਹਜ਼ੂਰੀ 'ਚ ਪਹੁੰਚਾਇਆ। ਦੁੱਖਾਂ ਵਿੱਚ ਸਾਧ ਸੰਗਤ ਜੀ ਜੋ ਰੱਬ ਦੀ ਯਾਦ ਹੈ ਨਾ, ਦੁੱਖ ਦੇ ਸਮੇਂ ਜਿਹੜੀ ਰੱਬ ਦੀ ਯਾਦ ਹੈ ਉਹੀ ਰੱਖਿਆ ਕਰਦੀ ਹੈ। ਅਤੇ ਪ੍ਰੇਮੇ ਨੂੰ ਵੀ ਫਿਰ ਜੋ ਰੱਬ ਦੀ ਯਾਦ ਹੈ ਨਾ, ਉਹਨੇ ਨਰਕ ਵਿੱਚੋਂ ਕੱਢਿਆ, ਗੁਰੂ ਦਾ ਮਿਲਾਪ ਹੋਇਆ। ਬਸ ਫਿਰ ਕੀ ਸੀ, ਅੱਠੋਂ ਪਹਿਰ ਜਿਹੜਾ ਹੈ ਗੁਰੂ ਦੀ ਯਾਦ ਵਿੱਚ ਗੁਜ਼ਾਰਨੇ ਸ਼ੁਰੂ ਕੀਤੇ। ਫਲ ਕੀ ਮਿਲਿਆ? ਗੁਰੂ ਦੀ ਪ੍ਰਸੰਨ ਪ੍ਰਸੰਨਤਾ ਦਾ ਅਧਿਕਾਰੀ ਬਣਿਆ ਪ੍ਰੇਮਾ, ਪਾਤਰ ਬਣ ਗਿਆ। ਦ੍ਰਿਸ਼ਟੀ ਕਰਕੇ ਅੰਦਰੋਂ ਤੇ ਬਾਹਰੋਂ ਨਿਰਮਲ, ਤੰਦਰੁਸਤ ਤੇ ਅਰੋਗ ਹੋਇਆ, ਕਿਉਂਕਿ ਪਾਤਸ਼ਾਹ ਤੇ ਅੱਗੇ ਗੁਰਬਾਣੀ 'ਚ ਫਰਮਾਨ ਕਰਦੇ ਨੇ, ਸਰਬ ਰੋਗ ਕਾ ਔਖਦ ਨਾਮ। ਸੋ ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ, ਕਹੇ ਨਾਨਕ ਜਿਨ ਮਨ ਨਿਰਮਲ ਸਦਾ ਰਹੋ ਗੁਰ ਨਾਲੇ। ਸੋ ਵਿਸ਼ੇਸ਼ ਬਖਸ਼ਿਸ਼ ਹੋਈ, ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਹੋਈ। ਪਵਿੱਤਰ ਯਾਦਾਂ ਦੇ ਵਿੱਚ ਸਤ ਸੰਗਤ ਜੀ ਬੜੀ ਬਰਕਤ ਹੈ, ਬੜੀ ਸ਼ਕਤੀ ਹੈ। ਸਰਮਦ ਜੋ ਇਸਲਾਮ ਦਾ ਇੱਕ ਬਹੁਤ ਉੱਚ ਕੋਟੀ ਦਾ ਫਕੀਰ ਹੋਇਆ, ਅੱਠੇ ਪਹਿਰ ਨਾਮ ਦੀ ਮਸਤੀ ਵਿੱਚ ਝੂਮਦਾ ਰਹਿੰਦਾ ਸੀ, ਬਹੁਤ ਹੀ ਬੇਪਰਵਾਹ ਸੀ। ਇੱਥੋਂ ਤੱਕ ਬੇਪਰਵਾਹ ਸੀ ਕਿ ਸਮੇਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਿਹਾ ਸੀ ਕਿ ਇਹ ਤਾਂ ਭੰਗੀ ਹੈ, ਐਡਾ ਬੇਪਰਵਾਹ ਸੀ। ਉਸ ਨੂੰ ਪੁੱਛਿਆ, ਸਾਈਂ ਫਕੀਰ, ਆਪ ਜੀ ਨੂੰ ਇਤਨੀ ਜੋ ਉੱਚੀ ਅਵਸਥਾ ਹੈ ਕਿਵੇਂ ਪ੍ਰਾਪਤ ਹੋਈ? ਉਹ ਕਹਿਣ ਲੱਗੇ, ਮੇਰੇ ਮਾਤਾ ਪਿਤਾ ਬੜੇ ਅਮੀਰ ਸਨ ਜੋ ਮੇਰੇ ਛੋਟੇ ਹੁੰਦਿਆਂ ਹੀ ਮਰ ਗਏ। ਜੇ ਕਿਤੇ ਮੈਨੂੰ ਮਾੜੀ ਸੰਗਤ ਮਿਲ ਜਾਂਦੀ, ਬੁਰੀ ਸੁਸਾਇਟੀ ਮਿਲ ਜਾਂਦੀ, ਮੇਰਾ ਸਾਰਾ ਜੀਵਨ ਬਰਬਾਦ ਹੋ ਜਾਣਾ ਸੀ। ਪਰ ਖੁਦਾ ਦਾ ਕੋਟਨ ਕੋਟ ਸ਼ੁਕਰ ਕਿ ਮੈਨੂੰ ਸਾਧੂਆਂ ਦੀ ਸੰਗਤ ਪ੍ਰਾਪਤ ਹੋਈ, ਸਾਧੂਆਂ ਦੀ ਸੰਗਤ ਮਿਲੀ, ਜਿਹਦੇ ਕਰਕੇ ਮੇਰਾ ਜੀਵਨ ਜਿਹੜਾ ਸੀ ਬਰਬਾਦ ਹੋਣ ਤੋਂ ਬਚਿਆ। ਇਹੀ ਨਹੀਂ, ਖੁਦਾ ਦੀ ਯਾਦ ਦੀ ਬਰਕਤ ਮੈਂ ਖੁਦਾ ਖੁਦਾ ਕਰਦਾ ਖੁਦ ਖਤਮ ਹੋ ਕੇ ਖੁਦਾ ਹੀ ਬਣ ਗਿਆ। ਖੁਦੀ ਮਿਟੀ ਤਬ ਸੁਖ ਪਏ, ਮਨ ਤਨ ਭਏ ਅਰੋਗ, ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੇ ਜੋਗ। ਜਿਵੇਂ ਕਬੀਰ ਸਾਹਿਬ ਵੀ ਫਰਮਾਨ ਕਰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾ ਤਤ ਤੂੰ। ਸੋ ਵਾਹਿਗੁਰੂ ਦੀ ਯਾਦ ਵਿੱਚ ਅਨੰਤ ਸ਼ਕਤੀ ਹੈ, ਬਹੁਤ ਪਾਵਰ ਹੈ ਸਾਧ ਸੰਗਤ। ਜ਼ਿੰਦਗੀ ਦਾ ਉਹੀ ਸਮਾਂ ਸਫਲ ਹੈ ਜੋ ਵਾਹਿਗੁਰੂ ਦੀ ਯਾਦ ਵਿੱਚ ਲੰਘ- ਲੰਘਦਾ ਹੈ, ਵਾਹਿਗੁਰੂ ਦੀ ਯਾਦ ਵਿੱਚ ਬਤੀਤ ਹੁੰਦਾ ਹੈ। ਨਹੀਂ ਤੇ ਬਾਕੀ ਜਿਹੜਾ ਸਮਾਂ ਹੈ ਸਾਧ ਸੰਗਤ ਜੀ ਕਿਸੇ ਲੇਖੇ ਦੇ ਵਿੱਚ ਨਹੀਂ। ਉਮਰ ਆਹਾਂ ਵਿੱਚ ਲੇਖੇ ਦੇ ਜੋ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ, ਨਹੀਂ ਤਾਂ ਸਾਨੂੰ ਹਾਸਲ ਕੀ ਹੈ ਇਸ ਵਿੱਚ ਨੀਲੇ ਹੁਜਰੇ ਸੰਝ ਤੇ ਫਜਰੇ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸਤੇ ਜੋ ਕੀਨੇ ਸੋ ਲਾਭ। ਸੋ ਅੱਧੀ ਤੋਂ ਅੱਧੀ ਘੜੀ ਵੀ ਕੋਈ ਉਸ ਵਾਹਿਗੁਰੂ ਦੀ ਯਾਦ ਵਿੱਚ ਬਤੀਤ ਕਰੇ ਨਾ, ਉਹ ਲੇਖੇ ਦੇ ਵਿੱਚ ਪੈ ਜਾਂਦਾ ਹੈ। ਐਡੀ ਸ਼ਕਤੀ ਹੈ ਵਾਹਿਗੁਰੂ ਦੀ ਯਾਦ ਵਿੱਚ। ਸਵੇਰੇ ਉੱਠਦੇ ਹਾਂ ਅੰਮ੍ਰਿਤ ਵੇਲੇ ਵਾਹਿਗੁਰੂ ਨੂੰ ਯਾਦ ਕਰਨਾ, ਸੌਣ ਲੱਗਿਆਂ ਯਾਦ ਕਰਨਾ, ਦਿਨ ਵਿੱਚ ਕੰਮ ਕਰਦੇ ਹਾਂ, ਆਪਣੇ ਕਾਰੋਬਾਰ ਸੰਭਾਲਦੇ ਹਾਂ, ਧੀਆਂ ਪੁੱਤਰ ਬੱਚੇ ਪਾਲਦੇ ਹਾਂ, ਸਾਰੇ ਕਾਰ ਵਿਹਾਰ ਕਰਦੇ ਹਾਂ ਵੀ ਉਹਨੂੰ ਯਾਦ ਰੱਖਣਾ, ਇਹਦੇ ਵਿੱਚ ਹੀ ਆਨੰਦ ਹੈ, ਇਹਦੇ ਵਿੱਚ ਬੜੀ ਸ਼ਕਤੀ ਹੈ ਸਾਧ ਸੰਗਤ। ਸੋ ਹਮੇਸ਼ਾ ਉਸ ਅਕਾਲ ਪੁਰਖ ਪਰਵਰਦਗਾਰ ਵਾਹਿਗੁਰੂ ਨੂੰ ਯਾਦ ਰੱਖਣਾ। ਫਿਰ ਦੇਖਿਓ ਕਿਵੇਂ ਘਰ ਦੇ ਹਾਲਾਤ ਬਦਲਦੇ, ਕਿਵੇਂ ਜ਼ਿੰਦਗੀ ਜਿਉਣ ਦਾ ਆਨੰਦ ਆਉਂਦਾ। ਜਿਵੇਂ ਅਸੀਂ ਅੱਜ ਜ਼ਿੰਦਗੀ ਕੱਟ ਰਹੇ ਹਾਂ ਦੁੱਖਾਂ ਦੇ ਵਿੱਚ ਲੜਦੇ ਹੋਏ, ਮਨ ਸਾਡਾ ਸੁਖੀ ਨਹੀਂ, ਤਨ ਸਾਡਾ ਸੁਖੀ ਨਹੀਂ, ਰੂਹ ਸਾਡੀ ਤੜਫਦੀ ਪਈ ਹੈ, ਕਿਸੇ ਪ੍ਰਕਾਰ ਦਾ ਸੁੱਖ ਨਹੀਂ। ਉੱਪਰੋਂ ਉੱਪਰੋਂ ਸਾਡੇ ਹਾਸੇ ਨੇ, ਅੰਦਰ ਸਾਡਾ ਸੜਿਆ ਪਿਆ ਏ। ਜਿੱਦਣ ਵਾਹਿਗੁਰੂ ਦੀ ਯਾਦ ਹਿਰਦੇ 'ਚ ਵਸ ਗਈ, ਉਹ ਸੱਚ ਹਿਰਦੇ 'ਚ ਵਸ ਗਿਆ, ਗੁਰਬਾਣੀ ਹਿਰਦੇ 'ਚ ਵਸਣੀ ਸ਼ੁਰੂ ਹੋ ਜਾਏਗੀ, ਨਾਮ ਵਸਣਾ ਸ਼ੁਰੂ ਹੋ ਜਾਏਗਾ, ਤੇ ਵਾਹਿਗੁਰੂ ਦੀ ਯਾਦ ਜਿਹੜੀ ਆ ਐਡਾ ਆਨੰਦ ਪੈਦਾ ਕਰੇਗੀ, ਐਦਾਂ ਦਾ ਖੇੜਾ ਪੈਦਾ ਕਰੇਗੀ ਨਾ, ਫਿਰ ਆਪਣੇ ਆਪ ਸੋਝੀ ਆਉਣੀ ਸ਼ੁਰੂ ਹੋ ਜਾਏਗੀ, ਭਾਈ ਨਹੀਂ, ਵਾਹਿਗੁਰੂ ਤੋਂ ਬਿਨਾਂ ਮੈਂ ਕਿਸੇ ਕੰਮ ਜੋਗਾ ਨਹੀਂ। ਰਾਮ ਕੇ ਬਿਨਾਂ ਹਮ ਕਿਸੇ ਕਾਮ ਕੇ ਨਹੀਂ। ਰਾਮ ਤੋਂ ਬਿਨਾਂ ਅਸੀਂ ਕਿਹਦੇ ਜੋਗੇ ਹਾਂ? ਉਸ ਵਾਹਿਗੁਰੂ ਨੂੰ ਜਿਵੇਂ ਸਾਧ ਸੰਗਤ ਜੀ ਅਸੀਂ ਇੱਕ ਬੂੰਦ ਤੋਂ ਵੀ ਛੋਟੇ ਹਾਂ ਤੇ ਵਾਹਿਗੁਰੂ ਦਰਿਆ ਹੈ, ਸਮੁੰਦਰ ਹੈ, ਮਹਾਸਾਗਰ ਹੈ। ਤੇ ਹੈ ਅਸੀਂ ਉਸ ਅਕਾਲ ਪੁਰਖ ਦੀ ਉਹ ਅੰਸ਼, ਪਰ ਅਸੀਂ ਭੁੱਲ ਗਏ, ਭਟਕ ਗਏ। ਅਸੀਂ ਭੁੱਲ ਗਏ ਹਾਂ, ਭਟਕ ਗਏ ਹਾਂ, ਉਹਨੂੰ ਭੁੱਲ ਚੁੱਕੇ ਹਾਂ, ਜਿਹਦੇ ਕਰਕੇ ਅਸੀਂ ਹੈ ਤੇ ਆਨੰਦ ਚੋਂ ਪੈਦਾ ਹੋਏ ਹਾਂ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੁਸ਼ੀ ਚੋਂ ਪੈਦਾ ਹੋਏ ਹਾਂ। ਪਰ ਅਸੀਂ ਜਦੋਂ ਦੇ ਉਸ ਵਾਹਿਗੁਰੂ ਤੋਂ ਟੁੱਟੇ ਹਾਂ, ਅਸੀਂ ਦੁੱਖਾਂ 'ਚ ਘਿਰ ਗਏ ਹਾਂ। ਉਹ ਦੁੱਖਾਂ ਨੇ ਸਾਨੂੰ ਇੰਨਾ ਝੰਜੋੜ ਕੇ ਰੱਖ ਦਿੱਤਾ ਏ ਕਿ ਅਸੀਂ ਆਪਣੇ ਹੀ ਤਾਣੇ ਬਾਣੇ 'ਚ ਉਲਝ ਕੇ ਰਹਿ ਗਏ ਹਾਂ। ਸਮਝ ਨਹੀਂ ਆਉਂਦੀ ਵੀ ਅਸੀਂ ਦੁਖੀ ਕਿਉਂ ਹਾਂ। ਬਾਣੀ ਪੜ੍ਹਦੇ ਹਾਂ ਵੀ ਦੁਖੀ ਹਾਂ। ਹੈ ਨਾ, ਅੱਜ ਦਾ ਜੋ ਰਿਐਲਿਟੀ ਹੈ ਉਹ ਆਪ ਨਾਲ ਸਾਂਝੀ ਕਰ ਰਹੇ ਹਾਂ। ਬੜੀ ਸੰਗਤ ਹੈ, ਬਾਣੀ ਪੜ੍ਹਦੀ ਹੈ, ਜਿਹੜਾ ਤਾਂ ਕਹਿ ਦਿੰਦਾ ਨਾ ਕਿ ਬੜਾ ਸਮਾਂ ਹੋ ਗਿਆ ਹੈ ਬਾਣੀ ਪੜ੍ਹਦਿਆਂ, ਪੰਜ ਸਾਲ, ਦਸ ਸਾਲ, ਵੀਹ ਸਾਲ ਬਚਪਨ ਤੋਂ ਬਾਣੀ ਪੜ੍ਹ ਰਹੇ ਹਾਂ, ਪਰ ਸੁੱਖ ਨਹੀਂ, ਖੁਸ਼ ਨਹੀਂ ਅਸੀਂ, ਖੇੜਾ ਨਹੀਂ ਆਉਂਦਾ ਜ਼ਿੰਦਗੀ 'ਚ, ਕੋਈ ਅਰਦਾਸ ਪੂਰੀ ਨਹੀਂ ਹੁੰਦੀ, ਬੜੀ ਬਾਣੀ ਪੜ੍ਹੀ ਆ। ਉਹ ਆਪਣੀ ਬਾਣੀ ਨੂੰ ਨਿਲ ਕਰ ਲੈਂਦੇ ਨੇ। ਉਹਨਾਂ ਦੇ ਪੜ੍ਹੇ ਹੋਈ ਬਾਣੀ, ਕੀਤੀ ਹੋਈ ਸੇਵਾ, ਕੀਤਾ ਹੋਇਆ ਜਪ ਤਪ ਵਿਅਰਥ ਹੋ ਜਾਂਦਾ, ਜ਼ੀਰੋ ਹੋ ਜਾਂਦਾ। ਜਦੋਂ ਅਸੀਂ ਕਹਿੰਦੇ ਹਾਂ ਮੈਂ ਬੜੀ ਬਾਣੀ ਪੜ੍ਹਦੇ ਹਾਂ, ਮੈਂ ਬੜੀ ਬਾਣੀ ਪੜ੍ਹਦਾ ਹਾਂ, ਸੋ ਕਦੇ ਵੀ ਇਹ ਸ਼ਬਦ ਆਪਣੀ ਰਸਨਾ 'ਤੇ ਨਹੀਂ ਲਿਆਉਣੇ ਭਾਈ ਕਿ ਮੈਂ ਬਹੁਤ ਬਾਣੀ ਪੜ੍ਹਦਾ ਹਾਂ। ਅਸੀਂ ਕੌਣ ਹੁੰਦੇ ਹਾਂ ਬਾਣੀ ਪੜ੍ਹਨ ਵਾਲੇ? ਇਹ ਤੇ ਉਸ ਵਾਹਿਗੁਰੂ ਦੀ ਤਰਸ ਹੈ, ਵਾਹਿਗੁਰੂ ਦਾ ਸਾਡੇ 'ਤੇ, ਵਾਹਿਗੁਰੂ ਦੀ ਮਰਜ਼ੀ ਹੈ ਸਾਡੇ ਕੋਲ ਕਿੰਨੀ ਬਾਣੀ ਦੀ ਸੇਵਾ ਲੈ ਰਿਹਾ, ਕਿੰਨਾ ਨਾਮ ਜਪਾ ਰਿਹਾ। ਸੋ ਹਮੇਸ਼ਾ ਕਹਿਣਾ ਹੈ ਕਿ ਵਾਹਿਗੁਰੂ ਜੀ ਸੇਵਾ ਲੈ ਲੈਂਦੇ ਨੇ। ਸੋ ਵੈਸੇ ਤੇ ਮਹਾਂਪੁਰਖ ਦੱਸਦੇ ਹੁੰਦੇ ਨੇ ਕਿ ਭਾਈ ਆਪਣਾ ਜਪ ਤਪ ਲੁਕਾ ਕੇ ਰੱਖਿਆ ਕਰੋ। ਤੁਸੀਂ ਨਾ ਕਦੀ ਕਿਸੇ ਨੂੰ ਦੱਸ ਦਿਓ ਕਿ ਮੈਂ ਅੰਮ੍ਰਿਤ ਵੇਲੇ ਜਾਗਦੀ ਹਾਂ ਜਾਂ ਜਾਗਦਾ ਹਾਂ, ਤੇ ਵੇਖਿਓ ਜੇ ਤੇ ਅਗਲਾ ਤੁਹਾਡੇ ਬਰਾਬਰ ਦਾ ਹੋਇਆ ਨਿਤਨੇਮੀ, ਫਿਰ ਤੇ ਕੋਈ ਅਸਰ ਨਹੀਂ ਹੋਏਗਾ, ਜਾਂ ਤੁਹਾਡੇ ਤੋਂ ਉੱਪਰ ਦਾ ਕੋਈ ਨਿਤਨੇਮੀ ਹੋਇਆ ਫਿਰ ਵੀ ਤੁਹਾਡੇ 'ਤੇ ਕੋਈ ਅਸਰ ਨਹੀਂ ਹੋਏਗਾ, ਚੰਗਾ ਅਸਰ ਹੀ ਹੋਏਗਾ, ਮਾੜਾ ਨਹੀਂ ਹੋਏਗਾ। ਪਰ ਜੇ ਕਿਤੇ ਅਗਲਾ ਮਨਮੁਖ ਹੋਇਆ, ਤੁਸੀਂ ਆਪਣਾ ਭੇਤ ਉਹਨੂੰ ਦੱਸਤਾ ਕਿ ਮੈਂ ਬਹੁਤ ਨਿਤਨੇਮ ਕਰਦਾ, ਬੜੀ ਬਾਣੀ ਪੜ੍ਹਦਾ ਹਾਂ, ਸਾਧ ਸੰਗਤ ਜੀ ਉਹਦਾ ਫਿਰ ਉਲਟਾ ਅਸਰ ਹੋ ਜਾਂਦਾ, ਤੁਹਾਡੇ ਕੋਲ ਅਗਲੇ ਦਿਨ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਏਗਾ। ਤਾਂ ਕਹਿੰਦੇ ਨੇ ਕਿ ਭਾਈ ਆਪਣਾ ਜਪ ਤਪ ਹੈ, ਜਿੱਦਾਂ ਅਸੀਂ ਆਪਣੀ ਕਮਾਈ ਲੁਕਾ ਕੇ ਰੱਖਦੇ ਹਾਂ ਨਾ ਦੁਨੀਆ ਤੋਂ, ਪੈਸੇ ਲੁਕਾ ਕੇ ਰੱਖਦੇ ਹਾਂ, ਆਮਦਨ ਲੁਕਾ ਕੇ ਰੱਖਦੇ ਹਾਂ। ਸੋ ਇਸੇ ਤਰੀਕੇ ਸਭ ਤੋਂ ਵੱਡੀ ਸਾਡੇ ਕੋਲ ਜਿਹੜੀ ਆਮਦਨ ਹੈ, ਪੂੰਜੀ ਹੈ ਜੋ ਸਾਡੀ ਨਾਮ ਰੂਪੀ ਪੂੰਜੀ, ਇਹਨੂੰ ਵੀ ਲੁਕਾ ਕੇ ਰੱਖਣਾ ਹੈ, ਐਵੇਂ ਰੌਲਾ ਨਹੀਂ ਪਾਉਂਦੇ ਫਿਰਨਾ ਕਿਸੇ ਦੇ ਅੱਗੇ ਕਿ ਹਾਂ ਮੈਂ ਇੰਨੀ ਬਾਣੀ ਪੜ੍ਹਦਾ ਹਾਂ, ਇਹ ਨਹੀਂ ਕਹਿਣਾ ਕਦੇ ਵੀ। ਗੁਰੂ ਸਾਹਿਬ ਸੇਵਾ ਲੈਂਦੇ ਨੇ, ਪੜ੍ਹਾ ਲੈਂਦੇ ਨੇ, ਤਰਸ ਕਰਦੇ ਨੇ। ਸੋ ਸੇਵਾ ਕਰਨੀ ਹੈ, ਬਾਣੀ ਪੜ੍ਹਨੀ ਹੈ, ਇਹਦੇ ਵਿੱਚ ਹੀ ਆਨੰਦ ਹੈ, ਖੇੜਾ ਹੈ।
ਕਦੀ ਕਰਕੇ ਦੇਖਿਓ, ਫਿਰ ਸਮਝ ਆਏਗੀ। ਸੰਗਤ ਜੀ, ਇਸ ਚੈਨਲ ਤੋਂ ਆਪ ਦੇ ਨਾਲ ਹੱਡਬੀਤੀਆਂ ਸੰਗਤ ਦੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਕਿ ਕਿਵੇਂ ਪਿਆਰੇ ਸ਼ਹੀਦ ਸਿੰਘ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਧ ਸਿੰਘ ਜੀ ਸੰਗਤ ਦਾ ਭਲਾ ਕਰਦੇ ਨੇ ਤੇ ਇਹਨਾਂ ਦੀ ਬਾਂਹ ਫੜਦੇ ਨੇ, ਜਿਨ੍ਹਾਂ ਦਾ ਇਸ ਜਹਾਨ ਦੇ ਵਿੱਚ ਕੋਈ ਨਹੀਂ ਹੁੰਦਾ ਜਾਂ ਜਿਨ੍ਹਾਂ ਨੇ ਜਿਨ੍ਹਾਂ ਨੂੰ ਇਸ ਆ ਜਹਾਨ ਨੇ ਦੁਰਕਾਰ ਦਿੱਤਾ ਹੁੰਦਾ ਏ, ਥਾਂ ਥਾਂ 'ਤੇ ਉਹਨਾਂ ਨੂੰ ਭਟਕਣਾ ਪੈ ਰਿਹਾ ਹੁੰਦਾ ਏ, ਰਿਸ਼ਤੇਦਾਰ ਸਾਕ ਸੰਬੰਧੀ ਸਾਰੇ ਸਾਥ ਛੱਡ ਗਏ ਹੋਣ, ਸਾਧ ਸੰਗਤ ਜੀ ਉਹਨਾਂ ਦੀ ਬਾਂਹ ਫਿਰ ਬਾਬਾ ਦੀਪ ਸਿੰਘ ਜੀ ਫੜਦੇ ਨੇ, ਉਹਨਾਂ ਨੂੰ ਸਿੱਧੇ ਰਾਹ ਪਾਉਂਦੇ ਨੇ, ਉਹਨਾਂ ਨੂੰ ਉਸ ਦਲਦਲ ਦੇ ਵਿੱਚੋਂ ਕੱਢਦੇ ਨੇ ਵੀ ਜਿੱਥੇ ਇਨਸਾਨ ਉਸ ਸਟੇਜ ਤੱਕ ਪਹੁੰਚ ਗਿਆ ਹੁੰਦਾ ਜਿੱਥੇ ਉਹ ਸੋਚਣ ਲੱਗ ਜਾਂਦਾ ਹੈ ਕਿ ਮੇਰੀ ਜ਼ਿੰਦਗੀ ਦਾ ਹੁਣ ਕੋਈ ਲਕਸ਼ ਨਹੀਂ ਰਿਹਾ। ਫਿਰ ਪਾਤਸ਼ਾਹ ਜੀ ਐਸੀ ਕਿਰਪਾ ਕਰਦੇ ਨੇ, ਉਹਨਾਂ ਨੂੰ ਅਰਸ਼ ਫਰਸ਼ ਤੋਂ ਚੁੱਕ ਕੇ ਅਰਸ਼ ਤੱਕ ਪਹੁੰਚਾ ਦਿੰਦੇ ਨੇ। ਸੋ ਵੇਖੋ ਸਾਧ ਸੰਗਤ ਜੀ, ਆਹ ਇਹ ਛੋਟੀਆਂ ਮੋਟੀਆਂ ਚੀਜ਼ਾਂ ਨੇ ਕਿ ਮੇਰੇ ਕਰਜ਼ਾ ਬੜਾ ਚੜ੍ਹਿਆ ਹੋਇਆ ਏ, ਰੋਗ ਹੈ ਕੋਈ, ਇਹ ਛੋਟ ਇਹ ਕੋਈ ਵੱਡੀਆਂ ਚੀਜ਼ਾਂ ਨਹੀਂ। ਇਹ ਪਾਤਸ਼ਾਹ ਜੀ ਚਾਹੁਣ ਕੁਝ ਸਕਿੰਟਾਂ 'ਚ, ਮਿਲੀ ਸੈਕਿੰਡਾਂ 'ਚ ਠੀਕ ਕਰ ਸਕਦੇ ਨੇ। ਪਰ ਗੱਲ ਇਹ ਹੈ ਕਿ ਅਸੀਂ ਆਪਣਾ ਅਸਲ ਲਕਸ਼ ਕਦੋਂ ਸਮਝਾਂਗੇ, ਅਸਲ ਮਨੋਰਥ। ਸਾਡੇ ਅੰਦਰ ਦੁੱਖ ਹੋਣਾ ਚਾਹੀਦਾ ਜੀ। ਅੰਮ੍ਰਿਤ ਵੇਲੇ ਨਾ ਨਾ ਜਾਗ ਹੋਵੇ ਕਦੀ, ਸਾਨੂੰ ਮਤਲਬ ਨੀਂਦ ਨਹੀਂ ਆਉਣੀ ਚਾਹੀਦੀ ਅਗਲੇ ਦਿਨ। ਆਪਣੇ ਸਰੀਰ ਨੂੰ ਸਜ਼ਾ ਦਿਓ ਕਿ ਮੈਂ ਅੰਮ੍ਰਿਤ ਵੇਲੇ ਨਹੀਂ ਜਾਗਿਆ, ਅੱਜ ਮੈਂ ਸੌਣਾ ਹੀ ਨਹੀਂ, ਇਹਨੂੰ ਤੜਫਾਉਣਾ ਏ। ਸੋ ਦੇਖਿਓ, ਇਹ ਹੁੰਦੀ ਹੈ ਖਿੱਚ ਕਿ ਮੈਂ ਅੰਮ੍ਰਿਤ ਵੇਲੇ ਜਾਗਣਾ ਹੈ। ਸਾਡੇ ਕੋਲ ਬਹਾਨੇ ਬੜੇ ਹੁੰਦੇ ਨਾ ਜਾਗਣ ਦੇ। ਦਵਾਈ ਖਾਂਦੇ ਹਾਂ ਜੀ, ਸਾਡੇ ਕੋਲ ਜਾਗਿਆ ਨਹੀਂ ਜਾਂਦਾ। ਪੜ੍ਹਦੇ ਹਾਂ ਜੀ, ਸਾਡੇ ਕੋਲ ਜਾਗਿਆ ਨਹੀਂ ਜਾਂਦਾ। ਦਿਨੇ ਕੰਮ ਕਰਦੇ ਹਾਂ, ਥੱਕ ਜਾਈਦਾ, ਤਾਂ ਅੰਮ੍ਰਿਤ ਵੇਲੇ ਨਹੀਂ ਜਾਗਿਆ। ਇਹ ਬਹਾਨੇ ਨੇ। ਜਿਹਨੇ ਜਾਗਣਾ ਹੈ ਨਾ ਸਾਧ ਸੰਗਤ ਜੀ, ਉਹ ਜਾਗ ਲੈਂਦੇ ਨੇ। ਜਿਹਨੇ ਗੁਰੂ ਦੀ ਖੁਸ਼ੀ ਲੈਣੀ ਉਹ ਫਿਰ ਦਿਨ ਰਾਤ ਨਹੀਂ ਦੇਖਦੇ। ਜਿਹਨੇ ਗੁਰੂ ਦੀ ਖੁਸ਼ੀ ਲੈਣੀ ਹੈ ਉਹ ਬਾਰਾਂ ਵਜੇ ਸੌਂ ਕੇ ਇੱਕ ਵਜੇ ਫਿਰ ਖ- ਉੱਠ ਖੜ੍ਹਦੇ ਨੇ। ਇਹ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ। ਅਸੀਂ ਚਾਹ ਕੇ ਵੀ ਨਹੀਂ ਇਹ ਕਰ ਸਕਦੇ, ਕਿਉਂਕਿ ਇਹ ਗੁਰੂ ਦੇ ਹੱਥ ਹੈ ਕਿ ਗੁਰੂ ਨੇ ਕਿਹਦੇ ਕੋਲ ਸੇਵਾ ਲੈਣੀ ਹੈ ਅੰਮ੍ਰਿਤ ਵੇਲੇ ਦੀ। ਸੋ ਅੱਜ ਆਪ ਦੇ ਨਾਲ ਇੱਕ ਹੱਡ ਬੀਤੀ ਸਾਂਝੀ ਕਰਦੇ ਹਾਂ ਸੰਗਤ ਜੀ। ਸੰਗਤਾਂ ਜਿਵੇਂ ਬਹੁਤ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ, ਸੋ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰ ਕੇ ਉਹਨਾਂ ਨੂੰ ਕੁਛ ਹਾਸਲ ਹੋਇਆ। ਹੁਣ ਕਈਆਂ ਦੀਆਂ ਤੇ ਜੋ ਸੰਸਾਰਕ ਮੰਗਾਂ ਨੇ ਉਹ ਪੂਰੀਆਂ ਹੁੰਦੀਆਂ ਨੇ, ਉਹ ਆਪ ਦੇ ਨਾਲ ਨਿੱਤਾਬੱਧ ਅਸੀਂ ਸਾਂਝੀਆਂ ਕਰਦੇ ਹਾਂ। ਕੋਈ ਐਸੇ ਜੀਵ ਵੀ ਸੰਗਤ ਦੇ ਵਿੱਚ ਜਾਂਦੇ ਨੇ ਜਿਨ੍ਹਾਂ ਦੀਆਂ ਦੁਨਿਆਵੀ ਮੰਗਾਂ ਨਹੀਂ ਹੁੰਦੀਆਂ, ਉਹ ਬੜੀ ਅਮੁੱਲੀ ਚੀਜ਼ ਮੰਗ ਲੈਂਦੇ ਨੇ ਗੁਰੂ ਸਾਹਿਬ ਕੋ ਨਾਮ ਦੀ ਦਾਤ। ਕੋਈ ਕਹਿੰਦਾ ਕਿ ਬਾਬਾ ਜੀ ਪਰਿਵਾਰ ਵਿੱਚ ਗੁਰਸਿੱਖੀ ਦੇ ਦਿਓ, ਕੋਈ ਕਹਿੰਦਾ ਕਿ ਬਾਬਾ ਜੀ ਅੰਮ੍ਰਿਤ ਵੇਲਾ ਵਧਾ ਦਿਓ, ਅੰਮ੍ਰਿਤ ਵੇਲਾ ਬਖਸ਼ ਦਿਓ, ਬਾਣੀ ਦਾ ਪਹਿਰਾ ਵਧਾ ਦਿਓ। ਇੱਦਾਂ ਦੀ ਸੰਗਤ ਵੀ ਜਾਂਦੀ ਹੈ। ਉਹ ਹੈ ਨੇ ਵਿਰਲੇ ਨਹੀਂ ਕਰਨੇ, ਉਹ ਬਹੁਤੇ ਨਹੀਂ ਹੁੰਦੇ, ਥੋੜ੍ਹੇ ਥੋੜ੍ਹੇ ਹੁੰਦੇ ਨੇ। ਸੋ ਅੱਜ ਹੱਡ ਬੀਤੀ ਆਪ ਦੇ ਨਾਲ ਜਿਹੜੀ ਸਾਂਝੀ ਕਰਨ ਲੱਗੇ ਹਾਂ ਸਾਧ ਸੰਗਤ ਜੀ, ਉਹ ਵੀ ਇੱਦਾਂ ਦੀ ਹੱਡ ਬੀਤੀ ਹੈ। ਇੱਕ ਵੀਰ ਆਪਣੀ ਹੱਡ ਬੀਤੀ ਦੱਸਦਾ ਏ, ਉਹ ਵੀਰ ਦੱਸਦਾ ਏ ਕਿ ਮੈਂ ਦਸ ਬਾਰਾਂ ਸਾਲ ਤੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਰਿਹਾ। ਕਿ ਉਹ ਵੀਰ ਦੀ ਪੱਚੀ ਤੇਈ ਪੱਚੀ ਛੱਬੀ ਸਾਲ ਉਮਰ ਹੈ ਤੇ ਵੀਰ ਦੱਸਦਾ ਕਿ ਇੰਨੇ ਸਾਲਾਂ ਤੋਂ ਮੈਂ ਜਾ ਰਿਹਾ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ। ਪਹਿਲਾਂ ਮੈਂ ਆਪਣੀ ਮਾਤਾ ਨਾਲ ਜਾਂਦਾ ਸੀ, ਹੁਣ ਮੈਂ ਇਕੱਲਾ ਜਾਂਦਾ ਹਾਂ। ਪਰ ਹੋ ਸਕਦਾ ਕੋਈ ਇੱਕ ਅੱਧਾ ਐਤਵਾਰ ਮੇਰਾ ਨਾਗਾ ਪਿਆ ਹੋਵੇ, ਪਰ ਨਹੀਂ ਤੇ ਮੈਂ ਹਰ ਐਤਵਾਰ ਉੱਥੇ ਹਾਜ਼ਰੀ ਭਰਦਾ। ਦੇਖੋ, ਪ੍ਰੇਮ ਵਾਲਿਆਂ ਦੀ ਕਥਾ ਏ ਇਹ, ਪ੍ਰੇਮ ਵਾਲਿਆਂ ਨੂੰ ਸਮਝ ਆਏਗੀ, ਮੇਰੇ ਵਰਗਿਆਂ ਨੂੰ ਨਹੀਂ। ਸੋ ਵੀਰ ਦੱਸਦਾ ਕਿ ਇੱਦਾਂ ਬਾਬਾ ਦੀਪ ਸਿੰਘ ਜੀ ਦੇ ਦਰ ਕੇ ਇੱਕ ਦਰ 'ਤੇ ਜਾ ਕੇ ਇੱਕ ਅਲੱਗ ਜਿਹਾ ਆਨੰਦ ਪ੍ਰਾਪਤ ਹੁੰਦਾ ਹੈ। ਐਵੇਂ ਲੱਗ ਜਾਂਦਾ ਹੈ ਵੀ ਦੁਨੀਆ ਦੀਆਂ ਜਿੰਨੀਆਂ ਟੈਨਸ਼ਨਾਂ ਸਾਡੇ ਸਿਰ 'ਤੇ ਚਿੰਬੜੀਆਂ ਨੇ, ਉਹ ਲੱਥ ਗਈਆਂ ਨੇ। ਉਹ ਵੀਰ ਕਹਿੰਦਾ ਕਿ ਹਫ਼ਤੇ 'ਚ ਸੱਤ ਦਿਨ ਹੁੰਦੇ ਨੇ, ਛੇ ਦਿਨ ਦਾ ਜਿਹੜਾ ਬੋਝ ਮੇਰੇ ਸਿਰ 'ਤੇ ਚੜ੍ਹਿਆ ਹੁੰਦਾ ਹੈ ਨਾ, ਜਦੋਂ ਮੈਂ ਇਸ ਦਰ 'ਤੇ ਆ ਕੇ ਸੇਵਾ ਕਰ ਲੈਂਦਾ ਤਾਂ ਮੈਨੂੰ ਐਵੇਂ ਪ੍ਰਤੀਤ ਹੁੰਦਾ ਏ ਕਿ ਮੈਂ ਆਪਣਾ ਬੋਝ ਇੱਥੇ ਲਾਹ ਦਿੰਦਾ ਹਾਂ। ਬਿਲਕੁਲ ਫਰੀ ਮਾਇੰਡ ਰੀਸੈਟ ਹੋ ਕੇ ਇੱਥੋਂ ਮੇਰਾ ਜਾਂਦਾ ਹੈ, ਇੱਕ ਅਲਰ ਅਲੱਗ ਐਨਰਜੀ ਲੈ ਕੇ ਜਾਂਦਾ। ਹੋ ਸਕਦਾ ਏ ਵੀ ਜਦੋਂ ਮੈਂ ਬਾਹਰੋਂ ਤੁਰਿਆ ਸੀ ਬੜੀ ਨੈਗੇਟਿਵਿਟੀ ਮੇਰੇ ਨਾਲ ਹੋਵੇ, ਪਰ ਜਦੋਂ ਮੈਂ ਇਸ ਦਰ 'ਤੇ ਆ ਜਾਂਦਾ ਹੈ, ਸੇਵਾ ਕਰ ਲੈਂਦਾ, ਨਤਮਸਤਕ ਹੋ ਜਾਂਦਾ ਹੈ, ਬਾਬਾ ਦੀਪ ਸਿੰਘ ਜੀ ਪਤਾ ਨਹੀਂ ਇੱਥੇ ਕਿਹੜੀ ਚੀਜ਼ ਵਰਤਦੀ ਹੈ, ਕਿਹੜੀ ਸ਼ਕਤੀ ਵਰਤਦੀ ਹੈ ਕਿ ਮੈਂ ਇੱਥੋਂ ਤਰੋ ਤਾਜ਼ਾ ਹੋ ਕੇ ਨਿਕਲਦਾ ਹਾਂ। ਮੈਨੂੰ ਐਵੇਂ ਪ੍ਰਤੀਤ ਹੁੰਦਾ ਕਿ ਇੱਥੇ ਮੈਂ ਕੋਈ ਮੈਡੀਸਨ, ਕੋਈ ਆਪਣਾ ਟੈਸਟ, ਮਤਲਬ ਕੋਈ ਮੇਰੀ ਇੱਥੇ ਮੈਡੀਕਲ ਤੌਰ 'ਤੇ ਮੇਰੀ ਕੋਈ ਸਹਾਇਤਾ ਹੋ ਰਹੀ ਹੋਵੇ। ਸੋ ਵੀਰ ਕਹਿੰਦਾ ਕਿ ਇੱਦਾਂ ਮੈਨੂੰ ਬਹੁਤ ਆਨੰਦ ਮਿਲਦਾ, ਇਸ ਕਰਕੇ ਮੇਰਾ ਹੋ ਸਕਦਾ ਇੱਕ ਅੱਧਾ ਐਤਵਾਰ ਨਾਗਾ ਪਿਆ ਹੋਵੇ, ਪਰ ਨਹੀਂ ਤੇ ਹਮੇਸ਼ਾ ਕੋਸ਼ਿਸ਼ ਇਹੀ ਰਹੀ ਹੈ ਕਿ ਮੈਂ ਹਰ ਐਤਵਾਰ ਇੱਥੇ ਹੋਵਾਂ। ਅਤੇ ਸੋਚੋ, ਅਸੀਂ ਕਹਿ ਦਿੰਦੇ ਹਾਂ ਵੀ ਅਸੀਂ ਦੋ ਚੁਪਹਿਰੇ ਕੱਟੇ, ਪੰਜ ਕੱਟੇ, ਗਿਆਰਾਂ ਕੱਟੇ, ਇਕੱਤੀ ਕੱਟੇ, ਉਹ ਵੀਰ ਦਸ ਪੰਦਰਾਂ ਸਾਲ ਤੋਂ ਜਾ ਰਿਹਾ। ਸੋਚੋ ਅਤੇ ਉਹ ਵੀਰ ਤੇ ਬਾਬਾ ਜੀ ਜ਼ਿਆਦਾ ਖੁਸ਼ ਹੋਣਗੇ ਕਿ ਸਾਡੇ ਵਰਗਿਆਂ 'ਤੇ, ਜਿਹੜੇ ਬਾਣੀ ਪੜ੍ਹ ਕੇ ਜਤਾ ਜਤਾ ਕੇ ਜਤਾ ਜਤਾ ਕੇ ਕਿ ਮੈਂ ਤਾਂ ਬਾਣੀ ਪੜ੍ਹੀ, ਮੈਂ ਤਾਂ ਸੇਵਾ ਕਰੀ, ਮੇਰੀ ਤਾਂ ਅਰਦਾਸ ਫਿਰ ਵੀ ਪੂਰੀ ਨਹੀਂ ਹੋਈ। ਇੱਦਾਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ ਸਾਧ ਸੰਗਤ ਜੀ? ਨਹੀਂ, ਅਰਦਾਸ ਕਦੇ ਵੀ ਗੁਰੂ ਵਾਸਤੇ, ਸ਼ਹੀਦ ਸਿੰਘਾਂ ਵਾਸਤੇ ਔਡਰ ਨਹੀਂ ਹੁੰਦਾ। ਅਸੀਂ ਕਰਦੇ ਹਾਂ ਔਡਰ, ਤਾਂ ਹੁੰਦੀਆਂ ਸਾਡੀਆਂ ਅਰਦਾਸਾਂ, ਕਦੇ ਵੀ ਪੂਰੀਆਂ ਨਹੀਂ ਹੁੰਦੀਆਂ। ਅਤੇ ਉਹ ਵੀਰ ਦੱਸਦਾ, ਵੀਰ ਕਹਿੰਦਾ ਕਿ ਜਦੋਂ ਮੈਂ ਸਟਾਰਟਿੰਗ 'ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਸੀ, ਕੇਵਲ ਮੈਂ ਐਤਵਾਰ ਬਾਣੀ ਪੜ੍ਹਦਾ ਸੀ, ਕਿਉਂਕਿ ਬਚਪਨ ਸੀ, ਮਾਤਾ ਸਾਡੀ ਜਾਂਦੀ ਸੀ ਅਤੇ ਮੈਂ ਦੇਖਣਾ ਕਿ ਸਾਰੇ ਪੜ੍ਹਦੇ ਨੇ ਅਤੇ ਮੈਨੂੰ ਥੋੜ੍ਹਾ ਥੋੜ੍ਹਾ ਮਨ ਕੀਤਾ ਕਿ ਮੈਂ ਵੀ ਪੜ੍ਹਾਂ। ਫਿਰ ਵੀਰ ਕਹਿੰਦਾ ਦੋ ਚਾਰ ਸਾਲ ਮੈਂ ਇੱਦਾਂ ਹੀ ਪੜ੍ਹਦਾ ਰਿਹਾ। ਮੇਰੀ ਉਮਰ ਕੋਈ ਜ਼ਿਆਦਾ ਨਹੀਂ ਸੀ, ਦੋ ਚਾਰ ਸਾਲ ਦੇ ਵਿੱਚ ਯਾਨੀ ਕਿ ਮੇਰੀ ਅਠਾਰਾਂ ਉੱਨੀ ਸਾਲ ਦੀ ਉਮਰ ਲਾ ਲਓ ਅਤੇ ਜਾਂ ਵੱਧ ਤੋਂ ਵੱਧ ਇੰਨੀ ਇੰਨੀ ਕੁ ਉਮਰ ਵੀਰ ਕਹਿੰਦਾ ਸੀ ਮੇਰੀ ਸੀ ਉਮਰ ਕਿ ਸਤਾਰਾਂ ਅਠਾਰਾਂ ਸਾਲ ਜਾਂ ਸੋਲਾਂ ਸਾਲ, ਇੰਨੀ ਕੁ ਉਮਰ ਸੀ ਕਿ ਬਾਣੀ ਮੈਂ ਪੜ੍ਹਦਾ ਸੀ, ਪਰ ਚੁਪਹਿਰੇ 'ਤੇ ਘਰ ਜਾ ਕੇ ਮੈਂ ਕੋਈ ਬਾਣੀ ਨਹੀਂ ਪੜ੍ਹਨੀ, ਨਹੀਂ ਸੀ ਪੜ੍ਹਦਾ। ਅਤੇ ਚਲੋ ਲਗਨ ਲੱਗ ਗਈ, ਜਿੱਦਾਂ ਬੱਚਿਆਂ ਨੂੰ ਦੇਖੋ, ਬੱਚੇ ਜੋ ਦੇਖਦੇ ਨੇ ਉਹ ਬੜੀ ਛੇਤੀ ਕੈਚ ਕਰਦੇ ਨੇ। ਉੱਦਾਂ ਦਾ ਕਰਨੇ, ਘਰ 'ਚ ਕੋਈ ਸ਼ਰਾਬ ਪੀਂਦਾ ਹੋਊ ਤੇ ਉਹ ਬੋਤਲ ਖੋਲ੍ਹ ਕੇ ਨਾ ਭਾਵੇਂ ਕੋਲਡ ਡਰਿੰਕ ਦੀ, ਪਾਣੀ ਦੀ ਫੜ ਕੇ ਬਹਿ ਜਾਣਾ, ਐਵੇਂ ਕਰਨਗੇ ਜਿੱਦਾਂ ਅਸੀਂ ਵੀ ਪੈਗ ਲਾ ਰਹੇ ਹਾਂ। ਸੋ ਜੋ ਬੱਚੇ ਦੇਖਣਗੇ ਉਹਦਾ ਅਸਰ ਕਬੂਲਣਗੇ। ਸੋ ਕਹਿੰਦੇ ਕਿ ਮੇਰਾ ਵੀ ਬਾਣੀ ਪੜ੍ਹਨੀ, ਪਰ ਘਰ ਨਹੀਂ ਸੀ ਪੜ੍ਹਦੇ। ਹੌਲੀ ਹੌਲੀ ਸਮਾਂ ਬੀਤਦਾ, ਫਿਰ ਇੱਦਾਂ ਹੀ ਮਤਲਬ ਫਿਰ ਖਿੱਚ ਜਿਹੀ ਅਧਿਆਤਮਿਕ ਵੱਲ ਜਦੋਂ ਕੋਈ ਤੁਰਦਾ ਨਾ, ਫਿਰ ਬੜੀਆਂ ਖਿੱਚਾਂ ਪੈਂਦੀਆਂ ਨੇ ਅਲੱਗ ਜਿਹੀਆਂ। ਵੀਰ ਕਹਿੰਦਾ ਕਿ ਮੇਰੇ ਅੰਦਰ ਵੀ ਖਿੱਚ ਪਈ ਕਿ ਮੈਂ ਬਾਣੀ ਪੜ੍ਹਾਂ, ਵੱਧ ਤੋਂ ਵੱਧ ਸਮਝਣ ਦੀ ਕੋਸ਼ਿਸ਼ ਕਰਾਂ ਕਿ ਹੈ ਕੀ ਇਹਦੇ 'ਚ, ਵੀ ਇੱਦਾਂ ਇੰਨੇ ਲੋਕ ਕਿਵੇਂ ਠੀਕ ਹੋ ਸਕਦੇ ਨੇ। ਵੀਰ ਕਹਿੰਦਾ ਕਿ ਮੈਂ ਸੁਖਮਨੀ ਸਾਹਿਬ ਦੀ ਸੰਥਿਆ ਸ਼ੁਰੂ ਕਰਤੀ ਬਚਪਨ 'ਚ। ਉਹ ਵੀਰ ਕਹਿੰਦਾ ਜਦੋਂ ਮੈਂ ਸੰਥਿਆ ਸ਼ੁਰੂ ਕਰੀ, ਜਿਉਂ-ਜਿਉਂ ਸਮਾਂ ਬੀਤਦਾ ਹੈ ਸੰਥਿਆ ਸਮਝ ਆਉਂਦੀ ਜਾਂਦੀ ਹੈ, ਅਰਥ ਸਮਝ ਆਉਂਦੇ ਜਾਂਦੇ ਨੇ ਕਿ ਹਾਂ ਵੀ ਸੁਖਮਨੀ ਸਾਹਿਬ ਸੱਚੀ ਸੁੱਖਾਂ ਦੀ ਮਣੀ ਹੈ। ਉਹ ਵੀਰ ਕਹਿੰਦਾ ਕਿ ਫਿਰ ਐਸੀ ਖਿੱਚ ਵੱਜੀ, ਐਸਾ ਪ੍ਰੇਮ ਪਿਆ, ਤੇ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਅਰਦਾਸਾਂ ਸੋਧਿਆ ਕਿ ਬਾਬਾ ਜੀ ਕਿ ਮੈਂ ਆਪ ਜੀ ਦਾ ਬੱਚਾ ਏ, ਮੈਂ ਬਾਣੀ ਪੜ੍ਹਨਾ ਚਾਹੁੰਦਾ ਏ ਵੱਧ ਤੋਂ ਵੱਧ। ਮੇਰੇ ਕੰਮ ਵੀ ਬਹੁਤ ਨੇ, ਜ਼ਿੰਮੇਵਾਰੀਆਂ ਵੀ ਅੱਗੇ ਅੱਗੇ ਵਧਣੀਆਂ ਨੇ, ਸਕੂਲ ਕਾਲਜ ਵੀ ਜਾਣਾ ਏ, ਅਤੇ ਮੇਰੇ 'ਤੇ ਤਰਸ ਕਰੋ, ਮੇਰੇ ਕੋਲ ਵੱਧ ਤੋਂ ਵੱਧ ਬਾਣੀ ਪੜ੍ਹਨ ਦਾ ਸਮਾਂ ਬਖਸ਼ੋ, ਵੀ ਇਹ ਤੁਹਾਡੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਮੈਂ ਕੋਸ਼ਿਸ਼ ਕਰਦਾ ਹਾਂ ਪਰ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ ਮੇਰੇ ਕੋਲ। ਮੈਂ ਡੇ ਡੇ ਟਾਈਮ ਜ਼ਰੂਰ ਬਾਣੀ ਪੜ੍ਹ ਲੈਂਦਾ, ਪਰ ਚਾਹੁੰਦਾ ਹਾਂ ਕਿ ਅੰਮ੍ਰਿਤ ਵੇਲੇ ਵੀ ਗੁਰੂ ਦੀ ਖੁਸ਼ੀ ਮਿਲੇ ਮੈਨੂੰ। ਵੀਰ ਕਹਿੰਦਾ ਕਿ ਮੈਂ ਨਿੱਤਾਵਾਰ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦਾ ਅਤੇ ਅਰਦਾਸੀ ਇਹੀ ਸੋਚਦਾ ਰਿਹਾ। ਫਿਰ ਵੀਰ ਕਹਿੰਦਾ ਕਿ ਮੈਂ ਅੰਮ੍ਰਿਤ ਵੇਲੇ ਹੌਲੀ ਹੌਲੀ ਕੀ ਕੀਤਾ ਕਿ ਅਲਾਰਮ ਲਾਉਣਾ ਸ਼ੁਰੂ ਕੀਤਾ। ਪਹਿਲੇ ਦਿਨ ਪੰਜ ਵਜੇ ਅਲਾਰਮ ਲਾਇਆ, ਜਾਗ ਆ ਗਈ ਅਤੇ ਛੇ ਵੱਜ ਗਏ। ਪਾਠ ਕਰ ਸ਼ੁਰੂ ਕਰਨ ਤੋਂ ਪਹਿਲਾਂ ਮਤਲਬ ਕਿ ਇਸ਼ਨਾਨ ਪਾਣੀ ਕਰਦੇ ਹਾਂ। ਫਿਰ ਹੌਲੀ ਹੌਲੀ ਹਫ਼ਤਾ ਡੇਢ ਹਫ਼ਤੇ ਬਾਅਦ ਅਲਾਰਮ ਚਾਰ ਵਜੇ ਦਾ, ਤਿੰਨ ਵਜੇ ਦਾ ਵੀ ਲਾਇਆ, ਪਰ ਤਿੰਨ ਵਜੇ ਜੇ ਲਾਉਣਾ ਤਾਂ ਚਾਰ ਵਜੇ ਤੱਕ ਉੱਠਿਆ ਜਾਂਦਾ। ਸੋ ਇੱਦਾਂ ਕਹਿੰਦਾ ਕਿ ਕੋਈ ਐਗਜੈਕਟ ਮਤਲਬ ਪੱਕਾ ਟਾਈਮ ਨਹੀਂ ਸੀ ਵੱਜ ਪਾ ਰਿਹਾ। ਫਿਰ ਤਰਸ ਬਾਬਾ ਦੀਪ ਸਿੰਘ ਜੀ ਨੇ ਕੀਤਾ ਅਤੇ ਮੈਂ ਤਰਲਾ ਕੀਤਾ। ਮੈਂ ਮਤਲਬ ਬਾਣੀ ਪੜ੍ਹ ਕੇ ਬਾਬਾ ਦੀਪ ਸਿੰਘ ਜੀ ਅਰਦਾਸ ਕਰਨੀ ਕਿ ਬਾਬਾ ਜੀ ਤੁਸੀਂ ਕਰੋ ਵੀ ਮੈਂ ਬਹੁਤ ਕੋਸ਼ਿਸ਼ ਕਰਦਾ, ਪਰ ਮਨ ਐਸਾ ਬੇਈਮਾਨ ਹੈ, ਨਹੀਂ ਉੱਠਣ ਦਿੰਦਾ, ਢਾਹ ਲੈਂਦਾ ਹੈ। ਕਲਯੁੱਗ ਦਾ ਬਹੁਤ ਪਹਿਰਾ ਹੈ ਮੇਰੇ 'ਤੇ। ਵੀਰ ਕਹਿੰਦਾ ਕਿ ਇੱਦਾਂ ਅਰਦਾਸਾਂ ਬੇਨਤੀਆਂ ਕਰਨੀਆਂ, ਅਤੇ ਜਦੋਂ ਮੈਂ ਹੁਣ ਇੱਕੋ ਅਰਦਾਸ ਕਰਨੀ, ਕੁਛ ਨਾ ਮੰਗਣਾ, ਸਿਰਫ ਅੰਮ੍ਰਿਤ ਵੇਲਾ ਮੰਗਣਾ। ਵੀਰ ਕਹਿੰਦਾ ਕਿ ਤਰਸ ਹੋਇਆ ਅਤੇ ਮੈਂ ਸੌਂਦਾ ਹੈ ਨਾ ਹੁਣ ਜਦੋਂ, ਵੀਰ ਕਹਿੰਦਾ ਜਦੋਂ ਤਿੰਨ ਵਜੇ ਦਾ ਮਤਲਬ ਸੂਈ ਤਿੰਨ 'ਤੇ ਆ ਜਾਂਦੀ ਹੈ ਵੀ ਤਿੰਨ ਵੱਜ ਗਏ ਆ। ਕਹਿੰਦਾ ਵੀਰ ਕਹਿੰਦਾ ਮੈਨੂੰ ਨਹੀਂ ਪਤਾ ਕੀ ਹੁੰਦਾ ਹੈ, ਇੱਕਦਮ ਵੀਰ ਕਹਿੰਦਾ ਕਿ ਮੈਂ ਉੱਠ ਕੇ ਬਹਿ ਜਾਂਦਾ ਹਾਂ। ਹੁਣ ਮੈਨੂੰ ਨਹੀਂ ਪਤਾ ਕਿਸੇ ਨੇ ਜਗਾਇਆ, ਕਿਸੇ ਨੇ ਆਵਾਜ਼ ਮਾਰੀ, ਪਰ ਮੈਂ ਉੱਠ ਜਾਂਦਾ ਹੈ। ਅਤੇ ਉਹ ਇੱਦਾਂ ਦਾ ਝਟਕਾ ਹੁੰਦਾ ਮੇਰੇ ਲਈ ਨਾ ਕਿ ਉਸ ਤੋਂ ਬਾਅਦ ਮੇਰੀ ਨੀਂਦ ਉੱਡ ਜਾਂਦੀ ਮੈਨੂੰ, ਮੈਂ ਹੁਣ ਬੈੱਡ 'ਤੇ ਨਹੀਂ ਬਹਿ ਸਕਦਾ। ਉਸ ਤੋਂ ਬਾਅਦ ਵੀਰ ਕਹਿੰਦਾ ਕਿ ਇੱਦਾਂ ਮੈਨੂੰ ਜਾਗ ਆਉਣੀ ਸ਼ੁਰੂ ਹੋਈ। ਹਫ਼ਤਾ, ਦੋ ਹਫ਼ਤਾ, ਇੱਕ ਮਹੀਨਾ ਇੱਦਾਂ ਹੁੰਦਾ ਰਿਹਾ ਲਗਾਤਾਰ। ਉਹ ਇੱਦਾਂ ਦੀ ਮੇਰੀ ਰੂਟੀਨ ਬਣੀ।
ਕਿ ਉਹ ਦਿਨ ਗਿਆ ਤੇ ਅੱਜ ਦਾ ਦਿਨ ਇੱਕ ਵੀ ਦਿਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ, ਗੁਰੂ ਸਾਹਿਬ ਦੀ ਕਿਰਪਾ ਸਦਕਾ ਨਾਗਾ ਨਹੀਂ ਪਿਆ। ਉਹ ਵੀਰ ਕਹਿੰਦਾ ਕਿ ਮੈਂ ਸੋਚਦਾ ਸੀ ਦੁਨਿਆਵੀ ਚੀਜ਼ਾਂ ਬਾਬਾ ਦੀਪ ਸਿੰਘ ਦਿੰਦੇ ਨੇ, ਲੋਕ ਬੜਾ ਖੁਸ਼ ਹੁੰਦੇ ਨੇ, ਸਾਡਾ ਰੋਗ ਕੱਟਦਾ ਬਾਬਾ ਜੀ ਨੇ, ਮੈਨੂੰ ਬਾਹਰ ਭੇਜਤਾ, ਮੈਨੂੰ ਕੰਮ ਮਿਲ ਗਿਆ, ਜੋਬ ਮਿਲ ਗਈ, ਸਾਡਾ ਕਰਜ਼ਾ ਲੱਥ ਗਿਆ, ਲੋਕ ਬੜੇ ਖੁਸ਼ ਹੁੰਦੇ ਨੇ ਵੀਰ ਕਹਿੰਦਾ। ਪਰ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ, ਉਹ ਐਸੀ ਦਾਤ ਬਖਸ਼ੀ ਅੱਜ ਤੱਕ ਵੀਰ ਕਹਿੰਦਾ ਕਿ ਉਹ ਦਾਤ ਮੇਰੇ ਨਾਲ ਹੈ। ਤੇ ਬਾਬਾ ਦੀਪ ਸਿੰਘ ਜੀ ਦਾ ਤਰਸ ਹੈ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੀ। ਜੋ ਵੀ ਮਨ ਵਿੱਚ ਹੁੰਦਾ ਏ ਬਾਬਾ ਜੀ ਸਾਡੀ ਅਰਦਾਸ ਕਰਨ ਤੋਂ ਪਹਿਲਾਂ ਹੀ ਪੂਰਿਆਂ ਕਰ ਦਿੰਦੇ ਨੇ। ਹਰ ਇੱਕ ਚੀਜ਼ ਪਹਿਲਾਂ ਹੀ ਹਾਜ਼ਰ ਹੋ ਜਾਂਦੀ। ਅਸੀਂ ਸੋਚਿਆ ਵੀ ਨਹੀਂ ਹੁੰਦਾ ਜੇ ਵੀ ਆਹ ਚੀਜ਼ ਲਵਾਂਗੇ, ਉਸ ਤੋਂ ਪਹਿਲਾਂ ਸਾਡੇ ਚੀਜ਼ ਘਰ ਆ ਜਾਂਦੀ ਹੈ। ਸੋ ਇਹ ਸ਼ਹੀਦਾਂ ਦੀ ਕਿਰਪਾ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਬਖਸ਼ਿਸ਼ ਤੋਂ ਬਿਨਾਂ ਇਹ ਕਾਰਜ ਸੰਪੂਰਨ ਨਹੀਂ ਹੁੰਦਾ ਕੋਈ ਵੀ। ਸੋ ਇਹ ਵੱਡੀ ਦਾਤ ਜਿਹੜੀ ਵੀਰ ਨੇ ਮੰਗੀ ਤੇ ਵੀਰ ਨੂੰ ਮਿਲੀ। ਅਸੀਂ ਵੀ ਸਾਧ ਸੰਗਤ ਜੀ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰੀਏ ਕਿ ਪਾਤਸ਼ਾਹ ਜੀ ਸਾਡੇ ਤੇ ਵੀ ਤਰਸ ਕਰੋ, ਆ ਨਾਮ ਬਾਣੀ ਦਾ ਪਹਿਰਾ ਵੱਧ ਤੋਂ ਵੱਧ ਲਾਓ, ਅੰਮ੍ਰਿਤ ਵੇਲੇ ਦੀ ਦਾਤ ਝੋਲੀ 'ਚ ਪਾਓ ਤੇ ਗੁਰੂ ਸਾਹਿਬ ਜ਼ਰੂਰ ਸ਼ਹੀਦ ਸਿੰਘ ਤਰਸ ਕਰਦੇ। ਸੋ ਇੱਦਾਂ ਸ਼ਹੀਦ ਸਿੰਘ ਬਖਸ਼ਿਸ਼ਾਂ ਕਰਦੇ ਨੇ। ਬਸ ਆਪਣੇ ਹਿਰਦੇ ਨੂੰ ਖੋਲ੍ਹ ਕੇ ਰੱਖੀਏ, ਪ੍ਰੇਮ ਦੇ ਨਾਲ ਭਰ ਕੇ ਰੱਖੀਏ ਤੇ ਗੁਰੂ ਸਾਹਿਬ ਜ਼ਰੂਰ ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਗੁਰੂ ਸਾਹਿਬ ਕਿਰਪਾ ਕਰਦੇ ਨੇ। ਤੇ ਸਾਧ ਸੰਗਤ ਜੀ ਕੁਛ ਬੇਨਤੀਆਂ ਆਪ ਜੀ ਦੇ ਚਰਨਾਂ ਦੇ ਵਿੱਚ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਅਜਨਾਲਾ ਜੋ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਅਜਨਾਲਾ ਤੋਂ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ। ਸੋ ਇਸ ਸਥਾਨ ਦੀ ਸੇਵਾ, ਕਾਰ ਸੇਵਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਸੋ ਇਹ ਸੇਵਾ ਬਾਬਾ ਜੀ ਦੀ ਆਪਣੀ ਸੇਵਾ ਹੈ ਤੇ ਸੰਗਤ ਕੋ ਬਾਬਾ ਜੀ ਸੇਵਾ ਕਰਵਾ ਰਹੇ ਨੇ। ਸਾਡਾ ਫਰਜ਼ ਸਿਰਫ ਹੋਕਾ ਦੇਣਾ ਹੈ ਕਿ ਭਾਈ ਸੇਵਾ ਕਰ ਲਓ, ਇਹ ਡਿਊਟੀ ਬਾਬਾ ਜੀ ਨੇ ਲਾਈ ਹੈ। ਸੰਗਤ ਜੀ ਬੇਨਤੀਆਂ ਨੇ ਆਪ ਜੀ ਦੇ ਚਰਨਾਂ ਵਿੱਚ ਕਿ ਲੈਂਟਰ ਦੀ ਸੇਵਾ ਸ਼ੁਰੂ ਹੋ ਗਈ ਹੈ। ਸੋ ਇਹਦੇ ਵਿੱਚ ਸੀਮਟ ਦੀ ਸੇਵਾ ਵੱਡੇ ਚਾਹੀਦੀ ਹੈ, ਸੀਮਟ ਨਹੀਂ ਅਜੇ ਤੱਕ ਆਇਆ। ਥੋੜ੍ਹਾ ਬਹੁਤ ਸੀਮਟ ਚਲੋ ਨਾਲ ਨਾਲ ਲਿਆਈਦਾ ਹੈ, ਪਰ ਹੁਣ ਲੈਂਟਰ ਵਾਸਤੇ ਵੱਧ ਸੀਮਟ ਚਾਹੀਦਾ ਹੈ। ਇਹਦੇ ਵਿੱਚ ਆਪ ਜੀ ਦੇ ਸਹਿਯੋਗ ਦੀ, ਵੱਡੇ ਸਹਿਯੋਗ ਦੀ ਲੋੜ ਹੈ ਸੰਗਤ ਜੀ। ਸੋ ਪੰਜ ਛੇ ਸੌ ਬੋਰੀ ਸੀਮਟ ਦੀ ਚਾਹੀਦੀ ਹੈ, ਸੋ ਐਸਟੀਮੇਟਡ ਖਰਚਾ ਹੈ। ਸੋ ਬੇਨਤੀ ਹੈ ਕਿ ਸੰਗਤ ਜੀ ਇਹਦੇ ਵਿੱਚ ਜਿੰਨਾ ਵੀ ਕੋਈ ਸਹਿਯੋਗ ਕਰ ਸਕਦਾ ਹੈ, ਜਿੰਨਾ ਹਿੱਸਾ ਪਾ ਸਕਦਾ ਹੈ, ਸ਼ਹੀਦਾਂ ਦੀ ਕਿਰਪਾ ਸਦਕਾ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ, ਸਾਧ ਸੰਗਤ ਜੀ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੋ ਸੇਵਾ ਤੋਂ ਬਿਨਾਂ ਵਾਹਿਗੁਰੂ ਦੀ ਪ੍ਰਾਪਤੀ ਵੀ ਨਹੀਂ ਹੋ ਸਕਦੀ। ਸੋ ਇਹਨੂੰ ਸਮਝਦੇ ਹੋਏ ਜ਼ਰੂਰ ਆਪਣਾ ਆਪਣਾ ਫਰਜ਼ ਨਿਭਾਈਏ, ਵੱਧ ਚੜ੍ਹ ਕੇ ਸੇਵਾ 'ਚ ਹਿੱਸਾ ਪਾਈਏ। ਦੂਸਰੀ ਸੇਵਾ ਸੰਗਤ ਜੀ ਵੀਹ ਪੱਚੀ ਹਜ਼ਾਰ ਦੇ ਕਰੀਬ ਇੱਟ ਚਾਹੀਦੀ। ਹੁਣ ਇਹ ਇੱਟ ਚਾਹੀਦੀ ਹੈ, ਚਾਰ ਦੀਵਾਰੀ ਹੋਣੀ ਹੈ ਗੁਰੂ ਘਰ ਦੀ, ਗੁੰਮਟ ਸਾਹਿਬ 'ਤੇ ਇੱਟ ਲੱਗਣੀ ਹੈ, ਸੋ ਉਹ ਇੱਟਾਂ ਚਾਹੀਦੀਆਂ ਨੇ। ਸੋ ਇਹ ਵੀ ਵੱਡੀ ਸੇਵਾ ਹੈ। ਜਿਹੜਾ ਵੀ ਕੋਈ ਸੰਗਤ ਦੇ ਵਿੱਚੋਂ ਜਿਹਨੂੰ ਮਹਾਰਾਜ ਨੇ ਇੰਨੀ ਸਮਰੱਥਾ ਬਖਸ਼ੀ ਹੈ, ਕਮਾਈ ਦਾ ਕੋਈ ਸਾਧਨ ਬਖਸ਼ਿਆ ਹੈ, ਤੇ ਆਪਣੀ ਕਿਰਤ ਕਮਾਈ ਵਿੱਚੋਂ ਸਾਧ ਸੰਗਤ ਜੀ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ ਤੇ ਬਾਬਾ ਦੀਪ ਸਿੰਘ ਜੀ ਦੀਆਂ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣੋ।
ਸਾਧ ਸੰਗਤ ਜੀ, ਇਹ ਜ਼ਰੂਰ ਇਹਨਾਂ ਵੱਲ ਗੌਰ ਕਰਿਓ। ਸਾਧ ਸੰਗਤ ਜੀ, ਬਾਕੀ ਸੇਵਾਵਾਂ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਸੋ ਇਹ ਸਮਝਦੇ ਹੋਏ ਲੋੜਵੰਦ ਦੀ ਲੋੜ ਪੂਰੀ ਕਰਨੀ, ਉਹ ਸੇਵਾਵਾਂ ਵੀ ਨਿਰੰਤਰ ਜਾਰੀ ਨੇ। ਪਹਿਲੀ ਸੇਵਾ ਸੋ ਸਾਧ ਸੰਗਤ ਜੀ, ਉਹ ਭੈਣਾਂ ਜਿਨ੍ਹਾਂ ਦੇ ਸਿਰ ਤੇ ਪਤੀ ਨਹੀਂ, ਵਿਧਵਾ ਬੀਬੀਆਂ, ਸੋ ਉਹਨਾਂ ਨੂੰ ਬੱਚੇ ਛੋਟੇ ਨੇ, ਘਰ ਕੋਈ ਕਮਾਉਣ ਵਾਲਾ ਨਹੀਂ, ਉਹਨਾਂ ਨੂੰ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਸੰਗਤ ਜੀ ਬਾਬਾ ਦੀਪ ਸਿੰਘ ਜੀ ਰਾਸ਼ਨ ਦਵਾਉਂਦੇ ਨੇ ਇਸ ਸਥਾਨ ਵੱਲੋਂ। ਦੂਸਰੀ ਸੇਵਾ ਸਾਧ ਸੰਗਤ ਜੀ, ਉਹ ਭੈਣਾਂ ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਫਿਕਰ ਹੈ, ਟੈਨਸ਼ਨ ਹੈ ਕਿਵੇਂ ਧੀਆਂ ਦੇ ਵਿਆਹ ਕਰਨੇ ਆ, ਸੋ ਉਹਨਾਂ ਨੂੰ ਸਾਧ ਸੰਗਤ ਜੀ ਉਹਨਾਂ ਦਾ ਆਨੰਦ ਕਾਰਜ ਕਰਵਾਇਆ ਜਾਂਦਾ ਹੈ। ਅੱਜ ਤੱਕ ਲਗਭਗ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਵੱਲੋਂ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਵੀ ਬਾਬਾ ਦੀਪ ਸਿੰਘ ਜੀ ਇਹ ਸੇਵਾ ਇਸੇ ਤਰੀਕੇ ਲੈਂਦੇ ਰਹਿਣ। ਸੋ ਇਹ ਵੱਡੀ ਸੇਵਾ, ਇਹਦੇ ਵਿੱਚ ਵੀ ਆਪ ਜੀ ਸਹਿਯੋਗ ਕਰ ਸਕਦੇ ਹੋ। ਧੀਆਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾਂਦਾ ਹੈ। ਤੀਸਰੀ ਸੇਵਾ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਸ ਮਹਾਂਵਾਕਾਂ ਅਨੁਸਾਰ ਉਹ ਬੱਚੇ ਜਿਹੜਾ ਪੜ੍ਹਨਾ ਚਾਹੁੰਦੇ ਨੇ ਪਰ ਮਾਇਆ ਦੀ ਘਾਟ ਹੈ, ਨਹੀਂ ਪੜ੍ਹ ਪਾਉਂਦੇ, ਸੋ ਉਹਨਾਂ ਬੱਚਿਆਂ ਨੂੰ ਯੂਨੀਫਾਰਮ, ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੀ ਫੀਸ ਸਕੂਲ ਦੇ ਵਿੱਚ ਡਿਪੋਜ਼ਿਟ ਕਰਵਾਈ ਜਾਂਦੀ ਹੈ। ਸੋ ਇਹਨਾਂ ਸੇਵਾਵਾਂ ਦੇ ਵਿੱਚ ਵੀ ਆਪ ਜੀ ਵੱਡੇ ਸਹਿਯੋਗ ਦੀ ਲੋੜ ਹੈ, ਆਪ ਦੇ ਸਹਿਯੋਗ ਸਦਕਾ ਹੀ ਇਹ ਕਾਰਜ ਚੱਲਦੇ ਨੇ। ਸੋ ਸੰਗਤ ਜੀ, ਇਹਦੇ ਵਿੱਚ ਵੀ ਸਹਿਯੋਗ ਆਪ ਜੀ ਕਰ ਸਕਦੇ ਹੋ। ਸੰਗਤ ਜੀ, ਇੱਕ ਬੇਨਤੀ ਸ਼ਹੀਦੀ ਦੇਗਾਂ ਦੇ ਬਾਰੇ 'ਚ, ਜਿਹੜੀ ਵੀ ਸੰਗਤ ਲੋਕਲ ਹੈ ਜਾਂ ਆ ਸਕਦੀ ਹੈ ਤੇ ਉਹ ਸੰਗਤ ਜੀ ਆਪ ਆ ਕੇ ਸ਼ਹੀਦੀ ਦੇਗਾਂ ਦੀ ਅਰਦਾਸਾਂ ਕਰਾਓ, ਸ਼ਹੀਦ ਸਿੰਘ ਸਹਾਈ ਹੁੰਦੇ ਨੇ। ਬਾਕੀ ਜਿਹੜੀ ਸੰਗਤ ਦੂਰ ਰਹਿੰਦੀ ਹੈ, ਕਿਸੇ ਕਾਰਨਵਸ਼ ਨਹੀਂ ਆ ਸਕਦੇ, ਉਹ ਇਹ ਸੇਵਾ ਅਰਦਾਸ ਦੀ ਝੋਲੀ 'ਚ ਪਾ ਸਕਦੇ ਹੋ। ਅਰਦਾਸ ਇੱਕ ਪੇਪਰ 'ਤੇ ਲਿਖ ਕੇ ਆਪਣੇ ਨਾਮ ਦੇ ਨਾਲ ਉਹਦੀ ਫੋਟੋ ਖਿੱਚ ਕੇ ਸਾਧ ਸੰਗਤ ਜੀ WhatsApp 'ਤੇ ਸੈਂਡ ਕਰ ਦਿਓ। ਮੈਸੇਜ ਜਾਂ ਵੋਇਸ ਮੈਸੇਜ ਦੇ ਰਾਹੀਂ ਗੱਲ ਕਰ ਸਕਦੇ ਹੋ। ਕਾਲ ਕਰਨ ਤੋਂ ਥੋੜ੍ਹੀ ਜਿਹੀ ਗੁਰੇਜ਼ ਕਰਿਆ ਕਰੋ। WhatsApp number ਉੱਪਰ ਦਿੱਤਾ ਹੋਇਆ, ਜਿਹੜੀ ਵੀ ਸੇਵਾ 'ਚ ਆਪ ਜੀ ਨੇ ਸਹਿਯੋਗ ਕਰਨਾ ਹੋਵੇ ਆਪਣੇ ਨਾਮ ਸੇਵਾ ਦੇ ਵਿੱਚ ਜ਼ਰੂਰ ਨੋਟ ਕਰਾਓ। ਜਿੰਨਾ ਵੀ ਕੋਈ ਸਹਿਯੋਗ ਤਿਲ ਫੁੱਲ ਕਰਕੇ ਕਰਵਾ ਸਕਦਾ ਹੈ, ਜ਼ਰੂਰ ਸਾਧ ਸੰਗਤ ਜੀ ਆਪਣੇ ਨਾਮ ਨੋਟ ਕਰਵਾਓ। ਆਓ ਹੁਣ ਪ੍ਰੇਮ ਦੇ ਨਾਲ ਜਪੀਏ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।